ਅਸੀਂ ਜੀ ਕੱਲ੍ਹ ਦੇ ਚੱਲੇ ਹਾਂ, ਸਵੇਰ ਦੇ ਤਰਨਤਾਰਨ ਜ਼ਿਲ੍ਹੇ ਤੋਂ ਚੱਲੇ ਹਾਂ, ਲੋਕੇ ਪਿੰਡ ਤੋਂ, ਤੇ ਫਤਿਹਗੜ੍ਹ ਸਾਹਿਬ ਜਾਣਾ ਜੀ। ਇਹ ਸਾਈਕਲ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਆ ਵੀਰਾਂ ਨੇ।
ਆਪਾਂ ਵੀ ਇਹ ਯਤਨ ਕਰੀਏ ਕਿ ਆਪਾਂ ਥੋੜਾ ਸਰੀਰ ਨੂੰ ਕਸ਼ਟ ਦੇ ਕੇ ਜਾਈਏ ਤੇ ਇਹ ਚੀਜ਼ ਨੂੰ ਮਹਿਸੂਸ ਕਰੀਏ। ਬਾਕੀ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਹੁਤ ਤਕੜੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅੱਜ ਜੋ ਸਾਡਾ ਸਿਰ ਉਠਾ ਕੇ ਚੱਲਦੇ ਆ, ਸਾਡੇ ਸਿਰ ਤੇ ਆ ਤਾਜ ਆ, ਇਹ ਉਹਨਾਂ ਦੇ ਸਦਕਾ ਵਾ। ਤੇ ਅਸੀਂ ਉਹਨਾਂ ਨੂੰ ਇੱਕ ਗੱਲ ਹੈ ਸਾਰੇ ਵੀਰਾਂ ਨੂੰ ਕਿਹਾ, ਜੋ ਜਾਓ ਉੱਥੇ ਆਰਾਮ ਨਾਲ ਜਾਓ, ਉਹ ਕੰਧ ਦੇ ਕੋਲ ਬੈਠ ਕੇ, ਜਿਵੇਂ ਸਾਡੇ ਬਾਬਾ ਜੀ ਨੇ ਬੇਨਤੀ ਕੀਤੀ ਗ੍ਰੰਥੀ ਸਾਹਿਬ ਨੇ, ਉਹ ਕੰਧ ਦੇ ਕੋਲ ਬੈਠ ਕੇ ਅੱਖਾਂ ਬੰਦ ਕਰਕੇ ਉਹਨਾਂ ਨੂੰ ਨਮਨ ਕਰੋ, ਉਹ ਯਾਦ ਕਰੋ, ਉੱਥੋਂ ਕੁਛ ਨਾ ਕੁਛ ਆਪਾਂ ਲੈ ਕੇ ਆਈਏ। ਜਿੰਨਾ ਵੀ ਲੈ ਆਵਾਂਗੇ ਉਨਾ ਹੀ ਥੋੜਾ ਵਾ।
ਕਿਤੇ ਸਰੀਰ ਦੀ ਤੰਦਰੁਸਤੀ ਵਾਸਤੇ, ਦੂਜਾ ਬੱਚਿਆਂ ਨੂੰ ਨਮਨ ਕਰਨ ਵਾਸਤੇ ਉਹਨਾਂ ਨੂੰ, ਇਸ ਕਰਕੇ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ ਹੈ ਜੀ ਸਾਈਕਲ।
ਹੋਰ ਵੀ ਜਨਤਾ ਨੂੰ ਪ੍ਰਮੋਟ ਕਰਦੇ ਆ ਜੀ ਵੀ ਇਹ ਆਪਣਾ ਜਿਹੜਾ ਸਾਈਕਲ ਆ ਬਹੁਤ ਵਧੀਆ ਚੀਜ਼ ਆ, ਤੇ ਸਾਰਿਆਂ ਨੂੰ ਬੜੀਆਂ ਬੜੀਆਂ ਗੱਡੀਆਂ ਤੇ ਸਾਰਿਆਂ ਲੈ ਲਈਆਂ, ਤੇ ਇਹ ਵੀ ਇੱਕ ਵਧੀਆ ਚੀਜ਼ ਆ, ਆਪਾਂ ਨੂੰ ਇਹ ਚੂਜ਼ ਕਰਨੀ ਚਾਹੀਦੀ ਆ ਤੇ ਸਾਰਿਆਂ ਨੂੰ ਹੀ ਇਹ ਬੰਨੇ ਆਉਣਾ ਚਾਹੀਦਾ। ਨਾਲੇ ਆਪਣਾ ਖਰਚੇ ਤੋਂ ਬਚਦੇ ਆ ਤੇ ਨਾਲੇ ਆਪਣਾ ਜਿਹੜਾ ਸਰੀਰ ਤੰਦਰੁਸਤ ਰਹਿੰਦਾ। ਅਸੀਂ ਆ ਬੱਚੇ ਵੀ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਨਾਲ ਲੈ ਗਏ ਆ ਤੇ ਸਫ਼ਰ ਵੀ ਕਾਫੀ ਆ, ਮਗਰ ਮਹਾਰਾਜ ਦੀ ਕਿਰਪਾ ਸਾਹਿਬਜ਼ਾਦਿਆਂ ਦੀ ਵੀ ਚੜ੍ਹਦੀ ਕਲਾ ਜੀ ਸਾਰੇ ਆਏ ਆ।
ਉੱਚ- ਵੱਡੇ ਸਲੈਂਸਰ, ਠੀਕ ਆ, ਵੱਡੇ ਸਪੀਕਰ, ਇਹ ਸ਼ਹੀਦੀ ਸਥਾਨ ਆ। ਇੱਥੇ ਆਪਾਂ ਨੀਵੇਂ ਹੋ ਕੇ ਜਾਣਾ ਵਾ, ਨਾ ਕਿ ਆਪਣੇ ਆਪ ਨੂੰ ਉੱਚਾ ਵਿਖਾਉਣਾ। ਜੇ ਅਸੀਂ ਉੱਚੇ ਹੋ ਕੇ ਜਾਵਾਂਗੇ ਨਾ ਜੀ, ਸਾਨੂੰ ਤਾਂ ਕੁਝ ਨਹੀਂ ਮਿਲਣਾ, ਸਾਡਾ ਗਿਆ ਵਿਅਰਥ ਹੋ ਜਾਣਾ। ਅਸੀਂ ਨੀਕੇ ਨੀਵੇਂ ਹੋ ਕੇ ਜਾਵਾਂਗੇ, ਉਹ ਸਥਾਨ ਨੂੰ ਜਿਹੜੀ ਉਹਦੀ ਇੰਪੋਰਟੈਂਸ ਸਾਨੂੰ ਸਮਝਾਂਗੇ, ਫਿਰ ਸਾਨੂੰ ਸਭ ਕੁਝ ਮਿਲੂਗਾ। ਆਰਾਮ ਨਾਲ ਜਾਓ, ਆਰਾਮ ਨਾਲ ਆਓ। ਸਭ ਸੰਗਤ ਜਿਹੜੀ ਆ ਮੇਲ ਪ੍ਰੇਮ ਪਿਆਰ ਨਾਲ ਜਾਓ। ਸਾਰੀ ਸੰਗਤ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਰਸਤਿਆਂ ਦੇ ਵਿੱਚ, ਸਭ ਦੀ ਜਿਹੜਾ ਵਾ ਸਤਿਕਾਰ ਕਰੋ, ਕਦਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸੰਗਤਾਂ ਜਿਹੜੀਆਂ ਨੇ ਦੇਸ਼ ਵਿਦੇਸ਼ ਤੋਂ ਜਿਹੜੀਆਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਜਿਹੜੇ ਨਤਮਸਤਕ ਹੋਣ ਲਈ ਜਾ ਰਹੇ ਨੇ। ਅਸੀਂ ਵੀ ਜੋ ਹੈ ਅੱਜ ਯਾਤਰਾ ਦੇ ਪੜਾਅ ਤੇ ਸੀ ਤੇ ਸਾਨੂੰ ਰਾਹ ਵਿੱਚ ਇੱਕ ਇਹੋ ਜਿਹਾ ਜੱਥਾ ਮਿਲਿਆ ਜਿਨ੍ਹਾਂ ਵਿੱਚ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ ਤੇ ਸ੍ਰੀ ਤਰਨਤਾਰਨ ਸਾਹਿਬ ਤੋਂ ਜਿਹੜੇ ਨੇ ਇਹ ਫਤਿਹਗੜ੍ਹ ਸਾਹਿਬ ਜਾ ਰਹੇ ਨੇ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਕ ਵੱਡਾ ਜੱਥਾ ਜਿਹੜਾ ਸਾਈਕਲ ਤੇ ਜਿਹੜਾ ਯਾਤਰਾ ਕਰ ਰਿਹਾ, ਕਰੀਬ ਦੋ ਸੌ ਕਿਲੋਮੀਟਰ ਦੀ ਜਿਹੜੀ ਯਾਤਰਾ ਹੈ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਪਹਿਲਾਂ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਦੋਂ ਤੋਂ ਤੁਸੀਂ ਯਾਤਰਾ ਤੇ ਚੱਲੇ ਹੋਏ ਹੋ?
ਅਸੀਂ ਜੀ ਕੱਲ੍ਹ ਦੇ ਚੱਲੇ ਹਾਂ ਸਵੇਰ ਦੇ।
ਅੱਛਾ,
ਹਾਂਜੀ, ਤਰਨਤਾਰਨ ਜ਼ਿਲ੍ਹੇ ਤੋਂ ਚੱਲੇ ਹਾਂ, ਲੋਕੇ ਪਿੰਡ ਤੋਂ, ਤੇ ਫਤਿਹਗੜ੍ਹ ਸਾਹਿਬ ਜਾਣਾ ਜੀ। ਇਹ ਸਾਈਕਲ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਆ ਵੀਰਾਂ ਨੇ।
ਕੀ ਮਨ ਵਿੱਚ ਆਇਆ ਕਿ ਤੁਸੀਂ ਮਤਲਬ ਉੱਥੇ ਇੰਨੀ ਦੂਰ ਦੀ ਜਿਹੜੀ ਯਾਤਰਾ ਸਾਈਕਲ ਨਾਲ ਕਰ ਰਹੇ ਹੋ?
ਸਾਈਕਲ ਦਾ ਤੇ ਤੁਹਾਨੂੰ ਵੀ ਪਤਾ ਜੀ ਕਈ ਫਾਇਦੇ, ਇੱਕ ਤੇ ਆਪਣਾ ਸਰੀਰ ਵੀ ਤੰਦਰੁਸਤ ਰਹਿੰਦਾ, ਬਾਕੀ ਖਰਚੇ ਤੋਂ ਬਚਤ ਹੁੰਦੀ ਆ, ਤੇ ਬਾਕੀ ਸਾਡੇ ਜਿਹੜੇ ਸਾਹਿਬਜ਼ਾਦੇ ਆ ਸਾਡੀ ਕੌਮ ਦੇ ਬਹੁਤ ਵੱਡੇ ਹੀਰੇ ਆ, ਉਹਨਾਂ ਨੇ ਬੜੀ ਸਾਡੇ ਸਿੱਖ ਕੌਮ ਦਾ ਨਾਂ ਉੱਚਾ ਕੀਤਾ। ਅਸੀਂ ਚਾਹੁੰਦੇ ਇੱਥੇ ਨਿਮਰਤਾ ਨਾਲ ਜਿੰਨਾ ਵੀ ਹੋ ਸਕੇ ਓਨਾ ਆਉਣਾ ਚਾਹੀਦਾ। ਜਿਹੜਾ ਅਸੀਂ ਹੁੱਲੜਬਾਜ਼ੀਆਂ ਕਰਦੇ ਆ, ਬੋਲਟਾਂ ਦੇ ਪਟਾਕੇ ਮਰਾਉਂਦੇ ਜਾਂਦੇ ਹਾਂ, ਸਲੈਂਸਰ ਲਾ ਕੇ ਜਾਂਦੇ ਆ, ਉਹ ਸਾਡੀ ਮਤਲਬ ਕੌਮ ਨੂੰ ਇਹ ਨਹੀਂ ਚਾਹੀਦਾ, ਕਿਉਂਕਿ ਸਾਡਾ ਸਿੱਖ ਕੌਮ ਦਾ ਬਹੁਤ ਸਾਹਿਬਜ਼ਾਦਿਆਂ ਨੇ ਨਾਂ ਉੱਚਾ ਕੀਤਾ ਤੇ ਜਿਹੜੇ ਢੰਗ ਨਾਲ ਸਾਨੂੰ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ ਉਸੇ ਨਾਲ ਮਨਾਉਣਾ ਚਾਹੀਦਾ।
ਵੀਰ ਜੀ, ਤੁਸੀਂ ਵੀ ਆ ਰਹੇ ਹੋ ਨਾਲ, ਕਿੰਨਾ ਕੁ ਔਖਾ ਹੋਇਆ ਕਿ ਮਤਲਬ ਇੱਕ ਖੁਸ਼ੀ ਹੋ ਰਹੀ ਹੈ ਕਿ ਚਲੋ ਬਾਬਾ ਜੀ ਦੇ ਜਾ ਕੇ ਨਤਮਸਤਕ ਹੋਣਾ ਸੀ?
ਨਹੀਂ ਵਾਹਿਗੁਰੂ ਜੀ, ਅਸੀਂ ਪਹਿਲੇ ਸਲਾਹ ਪਿੰਡ ਤੋਂ ਸਲਾਹ ਕਰਕੇ ਚੱਲੇ ਹਾਂ ਭਈ ਅਸੀਂ ਜੋ ਬੜੀ ਨਿਮਰਤਾ ਦੇ ਨਾਲ ਉੱਥੇ ਸਰਹੰਦ ਜਾਣਾ ਵਾ, ਫਤਿਹਗੜ੍ਹ ਸਾਹਿਬ ਜਾਣਾ ਵਾ, ਜਿੱਥੇ ਬੱਚਿਆਂ ਨੇ ਬੜੀ ਕੁਰਬਾਨੀ ਕੀਤੀ, ਛੋਟੇ ਬੱਚਿਆਂ ਨੇ। ਤੇ ਇਸ ਕਰਕੇ ਸਾਰੇ ਬੱਚੇ ਨਾਲ ਮਿਲ ਕੇ ਸਾਰੇ ਆਪਣੇ ਇੱਕ ਤੇ ਸਰੀਰ ਦੀ ਤੰਦਰੁਸਤੀ ਵਾਸਤੇ, ਦੂਜਾ ਬੱਚਿਆਂ ਨੂੰ ਨਮਨ ਕਰਨ ਵਾਸਤੇ ਉਹਨਾਂ ਨੂੰ, ਇਸ ਕਰਕੇ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ ਹੈ ਜੀ ਸਾਈਕਲ ਉੱਤੇ।
ਹੋਰ ਵੀ ਜਨਤਾ ਨੂੰ ਪ੍ਰਮੋਟ ਕਰਦੇ ਆ ਜੀ ਵੀ ਇਹ ਆਪਣਾ ਜਿਹੜਾ ਸਾਈਕਲ ਹੈ ਬਹੁਤ ਵਧੀਆ ਚੀਜ਼ ਆ ਤੇ ਸਾਰਿਆਂ ਨੂੰ ਬੜੀਆਂ ਬੜੀਆਂ ਗੱਡੀਆਂ ਤੇ ਸਾਰਿਆਂ ਲੈ ਲਈਆਂ ਤੇ ਇਹ ਵੀ ਇੱਕ ਵਧੀਆ ਚੀਜ਼ ਆ, ਆਪਾਂ ਨੂੰ ਇਹ ਯੂਜ਼ ਕਰਨੀ ਚਾਹੀਦੀ ਆ ਤੇ ਸਾਰਿਆਂ ਨੂੰ ਹੀ ਇਹ ਬੰਨੇ ਆਉਣਾ ਚਾਹੀਦਾ। ਨਾਲੇ ਆਪਣਾ ਖਰਚੇ ਤੋਂ ਬਚਦੇ ਆ ਤੇ ਨਾਲੇ ਆਪਣਾ ਜਿਹੜਾ ਸਰੀਰ ਤੰਦਰੁਸਤ ਰਹਿੰਦਾ। ਅਸੀਂ ਆ ਬੱਚੇ ਵੀ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਨਾਲ ਲੈ ਗਏ ਆ ਤੇ ਸਫ਼ਰ ਵੀ ਕਾਫੀ ਆ, ਮਗਰ ਮਹਾਰਾਜ ਦੀ ਕਿਰਪਾ ਸਾਹਿਬਜ਼ਾਦਿਆਂ ਦੀ ਵੀ ਚੜ੍ਹਦੀ ਕਲਾ ਜੀ ਸਾਰੇ ਆਏ ਆ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਜਿਹੜਾ ਬੜੇ ਬੜੇ ਖਰਚੇ ਕਰਕੇ ਟਰਾਲੀਆਂ ਤੇ ਲੋਕ ਥੋੜ੍ਹਾ ਹੁੱਲੜਬਾਜ਼ੀ ਕਰਦੇ ਆ, ਉਹ ਛੱਡ ਕੇ ਤੇ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜਾ ਇਹੋ ਜਿਹਾ ਮਨਾਉਣਾ ਚਾਹੀਦਾ ਕਿ ਸਾਡੀ ਸਿੱਖ ਕੌਮ 'ਚ ਦੂਜੀਆਂ ਕੰਟਰੀਆਂ ਸਟੇਟਾਂ 'ਚ ਪਤਾ ਲੱਗੇ ਕਿ ਇਹਨਾਂ ਦੇ ਜਿਹੜੇ ਕੌਮ ਦੇ ਹੀਰੇ ਸ਼ਹੀਦ ਹੋਇਆ ਤੇ ਉਹਨਾਂ ਦੀ ਸ਼ਹੀਦੀ ਦਿਹਾੜਾ ਮਨਾ ਰਹੇ ਆ।
ਹਾਂਜੀ, ਬਿਲਕੁਲ।
ਹਾਂਜੀ।
ਅਸੀਂ ਤਾਂ ਦੇਖ ਰਹੇ ਕਿ ਨੌਜਵਾਨ ਵੀ ਜਿਹੜੇ ਨੇ ਕਾਫੀ ਜਾ ਰਹੇ ਨੇ। ਵੀਰ ਜੀ, ਕਿੱਦਾਂ ਤੁਹਾਡੇ ਮਨ ਵਿੱਚ ਆਇਆ ਕਿ ਬਜ਼ੁਰਗ ਵੀ ਅਸੀਂ ਦੇਖ ਰਹੇ ਹਾਂ ਜਾ ਰਹੇ ਹਾਂ, ਤੁਸੀਂ ਨੌਜਵਾਨ ਦੀ ਟੀਮ ਵੀ ਜਿਹੜੀ ਹੈ, ਤੁਹਾਡੀ ਸਾਈਕਲ ਕੋਈ ਮਤਲਬ ਗਰੁੱਪ ਹੈ ਕਿ ਕਿਸ ਤਰ੍ਹਾਂ ਦਾ?
ਇਹ ਸਾਡਾ ਪਿੰਡ ਲੋਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ।
ਹਾਂਜੀ,
ਅਸੀਂ ਪਹਿਲਾਂ ਛੋਟੀ ਸਾਈਕਲ ਯਾਤਰਾ ਸ਼ੁਰੂ ਕੀਤੀ, ਜਿਵੇਂ ਸਾਡੇ ਪਿੰਡ ਤੋਂ ਬਾਬਾ ਬੁੱਢਾ ਸਾਹਿਬ, ਭਾਈ ਡੱਲਾ ਜੀ, ਸੁਲਤਾਨਪੁਰ ਲੋਧੀ। ਫਿਰ ਉਹ ਤੋਂ ਹੀ ਇਹ ਪ੍ਰੋਗਰਾਮ ਅਸੀਂ ਬਣਾਇਆ ਕਿ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜੇ ਆ ਰਹੇ ਆ, ਆਪਾਂ ਇੱਥੇ ਵੀ ਸਾਈਕਲ ਦੀ ਯਾਤਰਾ ਕਰੀਏ। ਇੱਕ ਮਨ ਦੇ ਵਿੱਚ ਹੈਗਾ ਸੀ ਕਿ ਉਹਨਾਂ ਦੀ ਐਡੀ ਕੁਰਬਾਨੀ ਇੰਨੀ ਠੰਡ ਦੇ ਵਿੱਚ, ਆਪਾਂ ਵੀ ਇਹ ਯਤਨ ਕਰੀਏ ਕਿ ਆਪਾਂ ਥੋੜ੍ਹਾ ਸਰੀਰ ਨੂੰ ਕਸ਼ਟ ਦੇ ਕੇ ਜਾਈਏ ਤੇ ਇਹ ਚੀਜ਼ ਨੂੰ ਮਹਿਸੂਸ ਕਰੀਏ। ਬਾਕੀ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਹੁਤ ਤਕੜੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅੱਜ ਜੋ ਸਾਡਾ ਸਿਰ ਉਠਾ ਕੇ ਚੱਲਦੇ ਆ, ਸਾਡੇ ਸਿਰ ਤੇ ਆ ਤਾਜ ਆ, ਇਹ ਉਹਨਾਂ ਦੀ ਸਦਕਾ ਵਾ। ਤੇ ਅਸੀਂ ਉਹਨਾਂ ਨੂੰ ਇੱਕ ਗੱਲ ਹੈ ਸਾਰੇ ਵੀਰਾਂ ਨੂੰ ਕਿਹਾ, ਜੋ ਜਾਓ ਉੱਥੇ ਆਰਾਮ ਨਾਲ ਜਾਓ, ਉਹ ਕੰਧ ਦੇ ਕੋਲ ਬੈਠ ਕੇ, ਜਿਵੇਂ ਸਾਡੇ ਬਾਬਾ ਜੀ ਨੇ ਬੇਨਤੀ ਕੀਤੀ ਗ੍ਰੰਥੀ ਸਾਹਿਬ ਨੇ, ਉਹ ਕੰਧ ਦੇ ਕੋਲ ਬੈਠ ਕੇ ਅੱਖਾਂ ਬੰਦ ਕਰਕੇ ਉਹਨਾਂ ਨੂੰ ਨਮਨ ਕਰੋ, ਉਹ ਯਾਦ ਕਰੋ, ਉੱਥੋਂ ਕੁਛ ਨਾ ਕੁਛ ਆਪਾਂ ਲੈ ਕੇ ਆਈਏ। ਜਿੰਨਾ ਵੀ ਲੈ ਆਵਾਂਗੇ ਉਨਾ ਹੀ ਥੋੜ੍ਹਾ ਵਾ। ਇਹ ਸਾਡੀ ਟੀਮ ਹੈ, ਅੱਜ ਅਸੀਂ ਵੀਹ ਮੈਂਬਰ ਜਿਹੜੇ ਆਪਣੇ ਪਿੰਡ ਲੋਕੇ ਤੋਂ ਆਏ ਆ। ਇਹ ਜਿਹੜੀ ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ ਨੂੰ, ਇੱਦਾਂ ਹੀ ਅੱਗੇ ਵੀ ਪ੍ਰੋਗਰਾਮ ਅਸੀਂ ਕਰਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ, ਆਪਣਾ ਸਾਬੋ ਕੀ ਤਲਵੰਡੀ ਬਠਿੰਡੇ ਨੂੰ, ਹੌਲੀ ਹੌਲੀ ਇਹ ਅਸੀਂ ਕਰਦੇ ਰਹਿਣਾ ਹੈ ਜੀ।
ਬਿਲਕੁਲ। ਇਹ ਤਾਂ ਨੌਜਵਾਨ ਵੀ ਵੀਰੇ ਤੁਸੀਂ ਵੀ ਨਿਕਲੇ ਹੋ, ਤੇ ਕਿੱਦਾਂ ਮਨ ਵਿੱਚ ਆਇਆ ਕਿ ਦਰਸ਼ਨ ਕਰਕੇ ਆਈਏ, ਨਤਮਸਤਕ ਹੋਈਏ ਜਾ ਕੇ?
ਇਹ ਵੀਰ ਜੀ, ਪਹਿਲਾਂ ਵੀ ਅਸੀਂ ਇਹਨਾਂ ਜੀਤਪਾਲ ਭਾਈ ਨੂੰ ਵੇਖਿਆ ਤੋ ਵੇਖ ਕੇ ਇਹੋ ਮਨ 'ਚ ਆਇਆ ਵੀ ਅਸੀਂ ਵੀ ਨਾਲ ਜਾਈਏ, ਤੋ ਮਜ਼ਾ ਆ ਰਿਹਾ। ਕੋਈ ਨਾ, ਮਹਾਰਾਜ ਦੀ ਕਿਰਪਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਸਾਈਕਲ ਕਾਫੀ ਲੰਬੀ ਦੂਰੀ ਤੁਸੀਂ ਤੈਅ ਕਰ ਲਈ ਹੈ ਤੇ ਦੋ ਸੌ ਕਿਲੋਮੀਟਰ ਦਾ ਸਫ਼ਰ ਦੱਸਿਆ ਜਾ ਰਿਹਾ ਜਿਹੜਾ ਤੁਸੀਂ ਤੈਅ ਕਰਨਾ ਇੱਕ ਤਰਫ।
ਕਹਿਣ ਨੂੰ ਬਾਬਾ ਜੀ ਕੋਈ ਸ਼ਬਦ ਹੀ ਨਹੀਂ ਹੈਗੇ ਉਹਨਾਂ ਵਾਸਤੇ। ਚਾਰ ਸਾਹਿਬਜ਼ਾਦਿਆਂ ਦੇ ਕੀ ਕਹਿ, ਕੋਈ ਸ਼ਬਦ ਹੈ ਆਪਾਂ ਨੂੰ ਕੋਈ ਕਹਿ ਨਹੀਂ ਸਕਦੇ ਆਪਾਂ ਨੂੰ।
ਬਸ ਇੰਨਾ ਹੀ, ਮਹਾਰਾਜ ਚੜ੍ਹਦੀ ਕਲਾ ਵਾ। ਕੋਈ ਵੀ ਜਾ ਰਿਹਾ, ਪਿਆਰ ਨਾਲ ਜਾਓ, ਨਿਮਰਤਾ ਨਾਲ ਜਾਓ, ਹੁੱਲੜਬਾਜ਼ੀ ਨਾ ਕਰੋ। ਨੀਵੇਂ ਹੋ ਕੇ ਜਾਓ ਤੇ ਨੀਵੇਂ ਹੋ ਕੇ ਆਓ। ਜਿੱਦਾਂ ਘਰੋਂ ਆਏ ਉੱਦਾਂ ਹੀ ਆਪਾਂ ਸਹੀ ਸਲਾਮਤ ਜਾਈਏ, ਸਹੀ ਸਲਾਮਤ ਘਰੇ ਆਈਏ। ਇੰਨੀਆਂ ਬੇਨਤੀਆਂ ਆਪਾਂ ਕਰਾਂਗੇ, ਹੁੱਲੜਬਾਜ਼ੀ ਆਪਾਂ ਕੋਈ ਨਾ ਕਰੀਏ, ਬਸ ਇਹੀ ਹੈ ਜੀ।
ਨੌਜਵਾਨ ਅਸੀਂ ਦੇਖੇ, ਰਾਹ ਵਿੱਚ ਵੀ ਦੇਖੇ, ਕਈ ਜੋ ਹੈ ਬੁਲਟ ਤੇ ਜਾ ਰਹੇ ਨੇ, ਪਟਾਕੇ ਮਾਰਦੇ ਜਾ ਰਹੇ ਨੇ ਜਾਂ ਟਰਾਲੀ ਵਿੱਚ ਵੀ ਜਾ ਰਹੇ ਨੇ, ਥੋੜੀ ਹੁੱਲੜਬਾਜ਼ੀ ਨਜ਼ਰ ਜੀ ਆਈ ਹੈ। ਉਹ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਬਈ ਅਸੀਂ ਕਿੱਥੇ ਜਾ ਰਹੇ ਹਾਂ ਤੇ ਕੀ ਕਰ ਰਹੇ ਹਾਂ?
ਵੇਖੋ ਜੀ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਸਾਨੂੰ ਵੱਡੇ ਤੋਂ ਵੱਡੇ ਜਿਹੜੇ ਸਾਧਨ ਦਿੱਤੇ ਆ, ਬੁਲਟ ਵੀ ਸਾਧਨ ਆ, ਟਰੈਕਟਰ ਵਾਲੇ ਵੀ ਸਾਧਨ ਆ, ਜਾਓ ਉਹਨਾਂ ਤੇ ਜਿੰਨਾ ਜਾਣਾ। ਪਰ ਇਹ ਗੱਲ ਹੈ, ਉੱਚ- ਵੱਡੇ ਸਲੈਂਸਰ, ਠੀਕ ਆ, ਵੱਡੇ ਸਪੀਕਰ, ਇਹ ਸ਼ਹੀਦੀ ਸਥਾਨ ਆ, ਇੱਥੇ ਆਪਾਂ ਨੀਵੇਂ ਹੋ ਕੇ ਜਾਣਾ ਵਾ, ਨਾ ਕਿ ਆਪਣੇ ਆਪ ਨੂੰ ਉੱਚਾ ਵਿਖਾਉਣਾ। ਜੇ ਅਸੀਂ ਉੱਚੇ ਹੋ ਕੇ ਜਾਵਾਂਗੇ ਨਾ ਜੀ, ਸਾਨੂੰ ਤਾਂ ਕੁਝ ਨਹੀਂ ਮਿਲਣਾ, ਸਾਡਾ ਗਿਆ ਵਿਅਰਥ ਹੋ ਜਾਣਾ। ਅਸੀਂ ਨੀਕੇ ਨੀਵੇਂ ਹੋ ਕੇ ਜਾਵਾਂਗੇ, ਉਹ ਸਥਾਨ ਨੂੰ ਜਿਹੜੀ ਉਹਦੀ ਇੰਪੋਰਟੈਂਸ ਸਾਨੂੰ ਸਮਝਾਂਗੇ, ਫਿਰ ਸਾਨੂੰ ਸਭ ਕੁਝ ਮਿਲੂਗਾ। ਆਰਾਮ ਨਾਲ ਜਾਓ, ਆਰਾਮ ਨਾਲ ਆਓ। ਸਭ ਸੰਗਤ ਜਿਹੜੀ ਆ ਮੇਲ ਪ੍ਰੇਮ ਪਿਆਰ ਨਾਲ ਜਾਓ। ਸਾਰੀ ਸੰਗਤ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਰਸਤਿਆਂ ਦੇ ਵਿੱਚ, ਸਭ ਦੀ ਜਿਹੜਾ ਵਾ ਸਤਿਕਾਰ ਕਰੋ, ਕਦਰ ਕਰੋ।
ਬਿਲਕੁਲ, ਜੋ ਹੈ ਤੁਸੀਂ ਦੇਖਿਆ ਕਿ ਇਹ ਵੀਰ ਜਿਹੜੇ ਨੇ ਤਰਨਤਾਰਨ ਦੇ ਇੱਕ ਪਿੰਡ ਤੋਂ ਜੋ ਹੈ ਚੱਲੇ ਨੇ ਤੇ ਫਤਿਹਗੜ੍ਹ ਸਾਹਿਬ ਜਾ ਰਹੇ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਆਸਥਾ ਹੈ ਉਹ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ। ਤੇ ਉਹ ਕਹਿ ਰਹੇ ਨੇ ਕਿ ਜਿਹੜੇ ਨੌਜਵਾਨ ਹੁੱਲੜਬਾਜ਼ੀਆਂ ਕਰਦੇ ਨੇ, ਜਾ ਕੇ ਬੁਲਟ ਤੇ ਜਾਂਦੇ ਨੇ, ਪਟਾਕੇ ਮਾਰਦੇ ਨੇ ਜਾਂ ਟਰਾਲੀਆਂ ਵਿੱਚ ਵੀ ਜਾਂਦੇ ਨੇ, ਤੇ ਉਸ ਚੀਜ਼ ਤੋਂ ਜਿਹੜਾ ਹੈ ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਦਰਸ਼ਨ ਕਰਨ ਜਾ ਰਹੇ ਹੋ, ਗੁਰੂ ਸਾਹਿਬ ਦੇ ਕੁਰਬਾਨੀ ਨੂੰ ਯਾਦ ਕਰਨਾ ਚਾਹੀਦਾ ਹੈ, ਬੱਚਿਆਂ ਦੀ ਕੁਰਬਾਨੀ ਨੂੰ ਯਾਦ ਕਰਨਾ ਚਾਹੀਦਾ ਹੈ। ਤੇ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਆ ਰਾਹ ਦੇ ਵਿੱਚ ਅ, ਸਾਨੂੰ ਖਾਸ ਤੌਰ ਤੇ ਇਸ ਤਰ੍ਹਾਂ ਦੇ ਜੱਥੇ ਮਿਲਣਗੇ ਜਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਅਪਡੇਟ ਤੁਹਾਡੇ ਤੱਕ ਲਗਾਤਾਰ ਪਹੁੰਚਾਉਂਦੇ ਰਹਾਂਗੇ। ਤਦ ਤੱਕ ਦੇਖਦੇ ਰਹੋ Surkhab Tv.